ਗਾਇਸ, ਗੱਲ ਹੈਗੀ ਆ ਐਂ, ਇੰਨੇ ਭਰਾਵਾਂ ਦੇ ਬਾਹਰਲਿਆਂ ਦੇ ਮੈਸੇਜ ਆਏ, ਇੰਨੇ ਇੱਥੋਂ ਵਾਲਿਆਂ ਦੇ ਮੈਸੇਜ ਆਏ, ਫੋਨ ਬਾਹਲੇ ਜਾਣਿਆਂ ਦੇ ਆਏ। ਕੱਲ ਦੇ ਮੈਨੂੰ 2000 ਤਾਂ ਫੋਨ ਹੀ ਆ ਗਿਆ ਹੋਊਗਾ ਕਿ ਬਾਈ ਕੰਮ ਨਹੀਂ ਛੱਡਣਾ, ਕੰਮ ਨਹੀਂ ਛੱਡਣਾ, ਜੋ ਮਰਜ਼ੀ ਹੋ ਜੇ ਅਸੀਂ ਤੇਰੇ ਨਾਲ ਆ, ਕੰਮ ਨਹੀਂ ਛੱਡਣਾ। ਤੇ ਬਾਈ ਪਤਾ ਕੀ ਆ, ਜਦੋਂ ਬੰਦੇ ਨਾਲ ਇਹੋ ਜਿਹੀਆਂ ਗੱਲਾਂ ਹੋ ਜਾਣ ਨਾ, ਬੰਦੇ ਦਾ ਦਿਲ ਹੀ ਟੁੱਟ ਜਾਂਦਾ।
ਕੁਝ ਵੀ ਨਹੀਂ ਹੁੰਦਾ ਬੰਦੇ।
ਹਾਂ, ਪਤਾ ਕੀ ਆ, ਬੰਦੇ ਦਾ ਦਿਲ ਹੀ ਟੁੱਟ ਜਾਂਦਾ ਕਿ ਮੈਂ ਯਾਰ ਇੰਨਾ ਸਾਰਿਆਂ ਵਾਸਤੇ, ਆਪਾਂ ਇਕੱਲੇ ਆਪਦੇ ਵਾਸਤੇ ਨਹੀਂ ਇਹ ਵਲੌਗ ਬਣਾਉਂਦੇ, ਸਾਰੇ ਲੋਕ ਪਿਆਰ ਕਰਦੇ, ਆਪਾਂ ਉਹਨਾਂ ਵਾਸਤੇ ਵੀ ਵਲੌਗ ਹਨਾ, ਜੇ ਮੈਂ ਆਪਦੇ ਵਾਸਤੇ ਬਣਾਉਂਦਾ ਹੋਵਾਂ ਨਾ, ਮੈਂ ਇੱਕ ਦਿਨ ਬਣਾਵਾਂ, 4 ਦਿਨ ਆਪਦੀ ਰੈਸਟ ਕਰਾਂ ਜਾਂ ਆਪਦਾ ਕੰਮ ਕਰਾਂ। ਮੈਂ ਤਾਂ ਆਪਦੇ ਰਿਸ਼ਤੇਦਾਰਾਂ ਦੇ ਵਿਆਹ ਤੇ ਨਹੀਂ ਜਾਂਦਾ ਕਿ ਨਹੀਂ ਯਾਰ ਸਾਰੇ ਕੀ ਕਹਿਣਗੇ ਕਿ ਬਾਈ ਅੱਜ ਤੂੰ ਵਲੌਗ ਨਹੀਂ ਪਾਇਆ, ਸਾਨੂੰ ਸਵਾਦ ਜਿਹਾ ਨਹੀਂ ਆਇਆ ਹਨਾ। ਸਾਰੇ ਐਂ ਕਹਿਣ ਲੱਗ ਜਾਂਦੇ। ਮੈਂ ਤਾਂ ਰਿਸ਼ਤੇਦਾਰੀ 'ਚ ਨਹੀਂ ਜਾਂਦਾ ਬਾਈ ਕਿ ਵਲੌਗ ਜ਼ਰੂਰੀ ਆ। ਜਿਹੜੀ ਮੇਰੀ YouTube family ਆ, ਉਹਨਾਂ ਵਾਸਤੇ ਮੈਂ ਰੋਜ਼ ਕੋਈ ਨਵਾਂ ਤੋਂ ਨਵਾਂ ਵਲੌਗ ਲੈ ਕੇ ਆਵਾਂ।
ਨਵਾਂ ਕੰਟੈਂਟ ਸੋਚਦੇ ਆ।
ਠੀਕ ਆ ਜੀ।
ਰਾਤ ਨੂੰ ਬਹਿ ਕੇ ਵੀ।
ਤੇ ਬਾਈ ਜਦੋਂ ਫਿਰ ਬੰਦੇ ਨਾਲ ਇਹ ਜਿਹਾ ਕੁਝ ਹੋਣ ਲੱਗ ਜੇ ਨਾ ਤੇ ਦੁਨੀਆ ਮਾਰਨ ਨੂੰ ਹੀ ਤੁਰੀ ਫਿਰੇ, ਫਿਰ ਬੰਦੇ ਦਾ ਦਿਲ ਟੁੱਟ ਜਾਂਦਾ ਕਿ ਯਾਰ ਆਪਾਂ ਇੰਨਾ ਵਧੀਆ ਕੰਮ ਕਰੀ ਜਾਂਦੇ ਆ ਤੇ ਲੋਕ ਮਾਰਨ ਨੂੰ ਫਿਰਦੇ ਆ। ਸਹੀ ਆ ਨਾ?
ਰੋਟੀ ਤਾਂ ਬਾਈ ਸਾਨੂੰ ਘਰੇ ਬੈਠੇ ਨੂੰ ਵਧੀਆ ਮਿਲਦੀ ਆ।
ਹਾਂ, ਤੇ ਉਦੂੰ ਬਾਅਦ ਚ ਮਿੱਤਰੋ ਗੱਲ ਹੋ ਗਈ ਐ, ਇੰਨੇ ਕੁ ਜ਼ਿਆਦਾ ਫੋਨ ਆਏ ਤੇ ਇੰਨੇ ਮੈਸੇਜ ਆਏ, ਕਹਿੰਦੇ ਬਈ ਕੰਮ ਨਹੀਂ ਛੱਡਣਾ ਜੋ ਮਰਜ਼ੀ ਹੋ ਜੇ। ਤੇ ਬਾਕੀ ਮਿੱਤਰੋ ਤੁਹਾਡੇ ਸਾਰੇ ਭਰਾਵਾਂ ਦੀ ਸਪੋਰਟ ਕਾਰਨ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ ਬਾਈ, ਤੇ ਇਦੂੰ ਅੱਗੇ ਵੀ ਜਾਵਾਂਗੇ, ਤੁਹਾਡੀ ਸਪੋਰਟ ਚਾਹੀਦੀ ਆ। ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਬਾਈ ਆਪਦੇ ਭਰਾ ਦੀ ਸਪੋਰਟ ਕਰਿਓ। ਤੇ ਬਾਕੀ ਲੀਰਾਂ ਬੋਲਦੀਆਂ ਰਹਿਣਗੀਆਂ, ਕੰਜਰੀਆਂ ਬੋਲਦੀਆਂ ਰਹਿਣਗੀਆਂ, ਬੋਲੀ ਜਾਣ ਦੇ। ਇਹ ਨਹੀਂ ਫਿਰ ਝੋਟਾ ਹਟਦਾ ਵਲੌਗ ਪਾਉਣੋਂ, ਇਹ ਤਾਂ ਪਾਊਗਾ, ਠੀਕ ਆ। ਤੇ ਹੁਣ ਇੱਕ ਜਿੱਦ ਇਹ ਵੀ ਆ, ਜੇ ਹੁਣ ਪੰਜ ਟਰੈਕਟਰ ਆ ਨਾ, ਆ 2026 ਦੇ ਵਿੱਚ ਵਿੱਚ ਤਿੰਨ ਚਾਰ ਟਰੈਕਟਰ ਹੋਰ ਲਿਆਉਂਗਾ ਤੇ ਇੱਕ ਗੱਡੀ ਵੀ ਪੂਰੀ ਘੈਂਟ ਜਿਹੀ ਲਿਆਉਂਗਾ, ਬਾਬਾ ਸੁੱਖ ਰੱਖੇ। ਪੰਜਾਂ ਤੋਂ ਅੱਠ ਕਰ ਦੇਣੇ ਆ 2026 ਦੇ ਵਿੱਚ ਵਿੱਚ। ਜਿਵੇਂ ਤੁਸੀਂ ਚੱਲਦੇ ਆ ਫਿਰ ਉਵੇਂ ਹੀ ਮੈਂ ਚੱਲੂੰਗਾ। ਮੈਂ ਤਾਂ ਲੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਐਂ ਸੀਗਾ ਕਿ ਆਪਾਂ ਕੰਮ ਹੀ ਛੱਡ ਦੇਣਾ ਯਾਰ, ਕਿਉਂਕਿ ਬਈ ਮਰਨ ਮਰਾਉਣ ਵਾਲਾ ਯਾਰ ਬਹੁਤ ਦੁਖੀ ਹੋ ਗਿਆ ਸੀ ਮੈਂ। ਪਰ ਇਹ ਜਿਹੜੀ ਦੁਨੀਆ ਨਾ, ਇਹ ਡਰਦਿਆਂ ਨੂੰ ਡਰਾਉਂਦੀ ਆ। ਜਿਹੜਾ ਬੰਦਾ ਡੰਡਾ ਲੈ ਕੇ ਖੜਦਾ ਨਾ, ਉਹਦੇ ਫਿਰ ਬਾਰ ਵੱਜਦੀ ਵੀ ਧੌਣ ਨੀਵੀਂ ਕਰਕੇ ਲੰਘਦੇ ਆ। ਇਹ ਤਾਂ ਮੈਂ ਹੁਣ ਦੇਖ ਲਿਆ। ਬਸ ਨਾ ਤਾਂ ਵੀਡੀਓ ਪਾਉਣੀਆਂ ਬੰਦ ਕਰਾਂਗੇ, ਕੁਝ ਨਹੀਂ ਕਰਦੇ। ਮਰਨਾ ਤਾਂ ਇੱਕ ਦਿਨ ਹੈਗਾ ਹੀ ਆ, ਮਰ ਜਾਂਗੇ, ਮਰ ਜਾਂਗੇ, ਪਰ ਜੇ ਜਿਉਂਦਾ ਰਿਹਾ ਆ 2026 ਦੇ ਵਿੱਚ ਵਿੱਚ ਤਿੰਨ ਟਰੈਕਟਰ ਹੋਰ ਲਿਆ ਕੇ ਖੜਾਉਂਗਾ, ਪੰਜਾਂ ਤੋਂ ਅੱਠ ਕਰੂੰਗਾ, ਬਾਬੇ ਦੀ ਕਿਰਪਾ ਚਾਹੀਦੀ ਆ। ਤੇ ਗੱਡੀ ਵੀ ਇਦਾਂ ਦੀ ਲਿਆਉਂਗਾ ਜਿਹੜੀ ਨੇੜੇ ਤੇੜੇ ਹੋਵੇ ਹੀ ਨਾ ਕਿਸੇ ਕੋਲੇ, ਠੀਕ ਆ। ਤੇ ਬਾਬਾ ਸੁੱਖ ਰੱਖੇ, 2 ਕਿੱਲਿਆਂ 'ਚ ਜੇ ਨਾ ਕੋਠੀ ਪਾਈ ਨਾ ਤੁਹਾਡੇ ਭਰਾ ਨੇ, ਤੇ ਤਾਂ ਤੁਸੀਂ ਕਿਹੋ। ਤੇ ਬਸ ਤੁਹਾਡੀ ਸਪੋਰਟ ਚਾਹੀਦੀ ਆ ਤੇ ਮਿਹਨਤ ਆਪਾਂ ਦਿਨ ਪੋ ਰਾਤ ਕਰੀ ਜਾਂਦੇ, ਪਰ ਉੱਠਦੇ ਲੇਟ ਆ, ਉਹ ਗੱਲ ਹੋਰ ਆ।